ਨਮਸਕਾਰ ਦੋਸਤੋ, ਜਲਾਲਾਬਾਦ ਜਾ ਔਰ ਮੇਰੇ ਨਾਲ ਨੇ ਸਾਡੇ ਐਡੀਟਰ ਆਫ Kuber Kesari Sanjeev ਦੂਮੜਾ ਜੀ, ਜਿਨ੍ਹਾਂ ਨੂੰ ਪਿਆਰ ਨਾਲ ਅਸੀਂ ਬਿੱਲੂ ਦੂਮੜਾ ਜੀ ਵੀ ਕਹਿੰਦੇ ਆ। ਤਾਂ ਅੱਜ ਜਿਹੜਾ ਅਸੀਂ ਚਰਚਾ ਕਰ ਰਹੇ ਹਾਂ ਜਲਾਲਾਬਾਦ ਦੇ ਹਾਲਾਤਾਂ ਦੀ, ਤਾਂ ਹੁਣ ਜਿਹੜਾ ਮੁੱਦਾ ਜਿਹੜਾ ਜਲਾਲਾਬਾਦ ਦੇ ਵਿੱਚ ਭਖਿਆ ਹੈ, ਇੱਕ ਧਰਨਾ ਜੇ ਕਹਿ ਸਕਦੇ ਆ ਵੀ ਜਿਹੜਾ ਜਲਾਲਾਬਾਦ ਹੈ, ਜਲਾਲਾਬਾਦ ਹੁਣ ਧਰਨਾਬਾਦ ਬਣ ਕੇ ਰਹਿ ਗਿਆ ਹੈ। ਵੀ ਜਲਾਲਾਬਾਦ ਦੇ ਹਾਲਾਤ ਐਵੇਂ ਹੋ ਗਏ ਕਿ ਲੋਕ ਜਿਹੜੇ ਜਲਾਲਾਬਾਦ ਦੇ ਲੋਕ ਕਹਿ ਰਹੇ ਨੇ ਕਿ ਜਲਾਲਾਬਾਦ ਹੁਣ ਧਰਨਾਬਾਦ ਇਹਦਾ ਨਾਂ ਰੱਖ ਦਿੱਤਾ ਜਾਵੇ। ਤਾਂ ਸੰਜੀਵ ਜੀ ਨਾਲ ਗੱਲ ਕਰਦੇ ਹਾਂ ਕਿ ਕੁਬੇਰ ਕੇਸਰੀ ਦੇ ਐਡੀਟਰ ਵੀ ਨੇ, ਬਹੁਤ ਹੀ ਸੀਨੀਅਰ ਪੱਤਰਕਾਰ ਨੇ, ਕਾਫੀ ਜਿਹੜਾ ਕਹਿ ਸਕਦੇ ਹਾਂ ਵੀ ਨੌਲੇਜ ਰੱਖਦੇ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਹੈ ਸੰਜੀਵ ਜੀ।
ਮਿਹਰਬਾਨੀ ਵਿਮਲ ਜੀ, ਤੁਸੀਂ ਮੌਕਾ ਦਿੱਤਾ ਚਰਚਾ ਕਰਨ ਦਾ। ਜੀ ਹਾਂ, ਬਿਲਕੁਲ, ਜੋ ਪਿਛਲੇ ਦਿਨ ਤੁਸੀਂ ਦੇਖ ਰਹੇ ਹਾਂ ਕਿ ਜੇ ਜਲਾਲਾਬਾਦ ਨੂੰ ਧਰਨਿਆਂ ਦਾ ਸ਼ਹਿਰ ਕਿਹਾ ਜਾਵੇ ਤਾਂ ਕੋਈ ਗਲਤ ਨਹੀਂ ਹੈ। ਜਗ੍ਹਾ ਜਗ੍ਹਾ ਧਰਨੇ, ਇੱਕ ਵੀ ਨਹੀਂ, ਅਲੱਗ-ਅਲੱਗ ਡਿਪਾਰਟਮੈਂਟ ਵੱਲੋਂ, ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਰੋਜ਼ ਕੋਈ ਨਾ ਕੋਈ ਧਰਨਿਆਂ ਦਾ ਦ੍ਰਿਸ਼ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ।
ਕੀ ਕਾਰਨ ਹੈ ਵੀ ਇਹਨਾਂ ਜਥੇਬੰਦੀ, ਆਪਾਂ ਜਥੇਬੰਦੀਆਂ ਦੀ ਗੱਲ ਕੀਤੀ, ਇਹ ਧਰਨਿਆਂ ਦੀ ਲੋੜ ਪੈ ਰਹੀ ਹੈ, ਵੀ ਕਿਉਂ ਪੈ ਰਹੀ ਹੈ, ਇਹ ਕਿਉਂ ਲਾ ਰਹੇ ਨੇ? ਕੀ ਇਹਦੇ ਵਿੱਚ ਪ੍ਰਸ਼ਾਸਨ ਦੀ ਨਲਾਇਕੀ ਨਜ਼ਰ ਆ ਰਹੀ ਹੈ ਜਾਂ ਸਰਕਾਰ ਦਾ ਫੇਲਿਅਰ ਨਜ਼ਰ ਆ ਰਿਹਾ ਹੈ?
ਦੇਖੋ, ਜਿਹੜੀ ਸਰਕਾਰ ਹੈ ਪੰਜਾਬ ਸਰਕਾਰ, ਪੰਜਾਬ ਸਰਕਾਰ ਆਵਦੇ ਹਿਸਾਬ ਨਾਲ ਕੰਮ ਕਰ ਰਹੀ ਹੈ। ਕੁਝ ਲੋਕ ਉਹਨਾਂ ਦੀ ਫੇਵਰ ਕਰ ਰਹੇ ਹਨ ਕਿ ਸਰਕਾਰ ਚੰਗਾ ਕੰਮ ਕਰ ਰਹੀ ਹੈ, ਕੁਝ ਲੋਕ ਉਹਨਾਂ ਦੇ ਖਿਲਾਫ ਕੰਮ ਕਰ ਰਹੇ ਹਨ। ਰਾਜਨੀਤਿਕ ਪਾਰਟੀਆਂ ਅਲੱਗ-ਅਲੱਗ ਹੋਣ ਕਾਰਨ ਆਲੋਚਨਾ ਤਾਂ ਹੁੰਦੀ ਹੁੰਦੀ ਹੈ। ਜੇ ਗੱਲ ਕਰੀਏ ਹਲਕਾ ਵਿਧਾਇਕ ਦੀ, ਤਾਂ ਨੋ ਡਾਊਟ ਜਲਾਲਾਬਾਦ ਸ਼ਹਿਰ ਦੇ ਵਾਸਤੇ ਉਹ ਬਾਖੂਬੀ ਕੰਮ ਕਰ ਰਹੇ ਹਨ। ਬਾਕੀ ਰਹੀ ਗੱਲ ਜਿਸ ਤਰ੍ਹਾਂ ਤੁਸੀਂ ਕਿਹਾ ਧਰਨਾ ਸ਼ਹਿਰ, ਜਿਸ ਲੋਕਾਂ ਦੀਆਂ ਮੰਗਾਂ ਪੂਰੀਆਂ ਨਾ ਹੋਣਗੀਆਂ ਤਾਂ ਉਹ ਧਰਨੇ ਲਗਾਉਣਗੇ। ਪਰ ਇੱਥੇ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਜਥੇਬੰਦੀਆਂ ਨੂੰ, ਸਾਰੇ ਜੋ ਵੀ ਸਤਿਕਾਰਯੋਗ ਜਥੇਬੰਦੀਆਂ ਨੇ, ਧਰਨਾ ਲਗਾਉਣਾ ਹੈ ਤਾਂ ਰੋਡ ਜਾਮ ਨਾ ਕੀਤਾ ਜਾਵੇ। ਆਮ ਪਬਲਿਕ ਜਿਸ ਕਰਕੇ ਦੁਖੀ ਹੁੰਦੀ ਹੈ, ਧਰਨਾ ਲਗਾਓ। ਜਿਸ ਤਰ੍ਹਾਂ ਅੱਜ ਧਰਨਾ ਦੇਖਣ ਨੂੰ ਮਿਲਿਆ ਹੈ ਥਾਣਾ ਸਿਟੀ ਦੇ ਅੱਗੇ, ਬੜਾ ਵਧੀਆ ਡਿਸੀਜਨ ਸੀ, ਕਿਉਂਕਿ ਜਿਹਦੀ ਨਲਾਇਕੀ ਹੈ, ਜਿਹਦੀ ਗਲਤੀ ਹੈ, ਜਿਹੜਾ ਬੰਦਾ ਉਹਨਾਂ ਦੀ ਡਿਮਾਂਡ ਪੂਰੀ ਨਹੀਂ ਕਰ ਰਿਹਾ, ਧਰਨਾ ਉਸ ਦੇ ਅੱਗੇ ਲਗਾਇਆ ਜਾਵੇ। ਜੇਕਰ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦੇ ਅੱਗੇ ਧਰਨਾ ਲਗਾਇਆ ਜਾਵੇ। ਜੇ ਐਡਮਿਨਿਸਟ੍ਰੇਟਿਵ ਕੰਮ ਨਹੀਂ ਕਰ ਰਹੀ ਤਾਂ ਉਹਨਾਂ ਦੇ ਅੱਗੇ ਧਰਨਾ ਲਗਾਇਆ ਜਾਵੇ।
ਬਹੁਤ ਵਧੀਆ ਜਿਹੜਾ ਇਹਨਾਂ ਨੇ ਜਿਹੜਾ ਆਨਸਰ ਦਿੱਤਾ ਹੈ ਕਿ ਕੋਈ ਵੀ ਅੱਗੇ ਤੋਂ, ਬੜਾ ਵਧੀਆ। ਵੈਸੇ ਇਹ ਇੱਕ ਸਬਕ ਵੀ ਹੈ, ਜੇਕਰ ਕੋਈ ਵੀ ਤੁਹਾਨੂੰ ਅਫਸਰ ਤੰਗ ਕਰਦਾ ਹੈ, ਜੇ ਅਫਸਰ ਕੋਈ ਕੰਮ ਨਹੀਂ ਕਰ ਰਿਹਾ, ਉਹਦੇ ਬੂਹੇ ਅੱਗੇ ਧਰਨਾ ਲਾਇਆ ਜਾਵੇ, ਕਿਉਂਕਿ ਜੇ ਉਹ ਧਰਨਾ ਲੱਗੇਗਾ ਤਾਂ ਨੈਚੁਰਲੀ ਉਹ ਕੰਮ ਕਰੇਗਾ। ਪਰ ਹੁਣ ਹਾਲਾਤ ਕਿਵੇਂ ਵੇਖਦੇ ਹੋ ਅੱਗੇ ਦੇ? ਹੁਣ ਆਪਾਂ ਕਹਿ ਸਕਦੇ ਹਾਂ ਵੀ ਇੱਕ ਸਾਲ ਇਲੈਕਸ਼ਨ ਨੂੰ ਵੀ ਰਹਿ ਗਿਆ ਔਰ ਜਿਹੜੇ ਅਲੱਗ-ਅਲੱਗ ਪਾਰਟੀ ਦੇ ਜਿੰਨੇ ਆਗੂ ਨੇ, ਅਲੱਗ-ਅਲੱਗ ਪਾਰਟੀ, ਲੇਕਿਨ ਪਾਰਟੀ ਦੇ ਕੰਮਾਂ ਨੂੰ ਲੈ ਕੇ ਜੋ ਪਾਰਟੀ ਵੱਲੋਂ ਕੰਮ ਆ ਰਿਹਾ ਹੈ ਵੀ ਆਹ ਕਰੋ, ਉਹ ਕਰੋ, ਤੇ ਉਹ ਤਾਂ ਬਖੂਬੀ ਕਰ ਰਹੇ ਨੇ। ਪਰ ਜਿਹੜੇ ਜਲਾਲਾਬਾਦ ਦੀ ਜਨਤਾ ਜਿਹੜੀ ਰੁਲ ਰਹੀ ਹੈ, ਪਰ ਉਹਨਾਂ ਦੇ ਲਈ ਆਵਾਜ਼ ਕਿਉਂ ਨਹੀਂ ਉਠਾਉਂਦੇ? ਕਦੇ ਤੁਹਾਡੇ ਅਖਬਾਰ ਦੇ ਵਿੱਚ ਕੋਈ ਸ਼ਹਿਰ ਦੇ ਲਈ ਕਿਸੇ ਜੋ ਕੁਝ ਹੁੰਦਾ ਪਿਆ ਜਾਂ ਉਹਦੇ ਹੱਕ ਦੇ ਵਿੱਚ ਤੁਸੀਂ ਵੀ ਕੁਬੇਰ ਕੇਸਰੀ ਦੇ ਵਿੱਚ ਕੋਈ ਤੁਹਾਨੂੰ ਅੱਜ ਤੱਕ ਕਿਹਾ ਕਿ ਸਾਡਾ ਇਸ ਖਿਲਾਫ ਬਿਆਨ ਲਗਾਓ? ਕੋਈ ਅੱਜ ਤੱਕ ਕਿਸੇ ਵੀ ਵਿਪਕਸ਼ ਦੇ ਨੇਤਾ ਨੇ ਕੋਈ ਗੱਲ ਕੀਤੀ ਹੈ? ਕਿਉਂਕਿ 4, 3.5, 4 ਸਾਲ ਹੋ ਗਏ ਹੈ।
ਦੇਖੋ, ਪਹਿਲਾਂ ਤਾਂ 2 ਸਾਲ ਸਾਰੇ ਸੁੱਤੇ ਰਹੇ ਨੇ। ਜਿਵੇਂ ਜਿਵੇਂ 2027 ਦਾ ਸਮਾਂ ਨਜ਼ਦੀਕ ਆ ਰਿਹਾ ਹੈ, ਸਾਰੇ ਬਾਹਰ ਆ ਰਹੇ ਨੇ। ਕਿਉਂਕਿ ਜਿਹੜਾ ਵੀ ਇਲੈਕਸ਼ਨ ਦਾ ਚਾਹਵਾਨ ਹੋਵੇਗਾ ਵੀ 2027 ਦੇ ਵਿੱਚ ਉਹਨਾਂ ਨੇ ਆਪਣੀ ਪਾਰਟੀ ਵੱਲੋਂ ਇਲੈਕਸ਼ਨ ਲੜਨਾ ਹੈ, ਤਾਂ ਪਾਰਟੀ ਵੀ ਚਾਹਵੇਗੀ ਕਿ ਇਸ ਬੰਦੇ ਦੀ ਗਤੀਵਿਧੀ ਅਸੀਂ ਵੇਖੀਏ। ਇਸ ਕਰਕੇ ਹੁਣ ਅਲੱਗ-ਅਲੱਗ ਪਾਰਟੀਆਂ ਦੇ, ਜਿਵੇਂ ਤੁਸੀਂ ਕਾਂਗਰਸ ਪਾਰਟੀ ਵੇਖ ਲਓ, ਕਿੰਨੇ ਉਮੀਦਵਾਰ, ਚਾਹਵਾਨ ਉਮੀਦਵਾਰ ਬਾਹਰ ਆ ਗਏ ਨੇ। ਪਹਿਲਾਂ ਕਿੱਥੇ ਸੀ ਇਹ? ਆਮ ਆਦਮੀ ਪਾਰਟੀ ਸਰਕਾਰ ਬਣੇ ਨੂੰ ਕਿੰਨੇ ਸਾਲ ਹੋ ਗਏ, ਪਹਿਲਾਂ ਕਿੱਥੇ ਸੁੱਤੇ ਹੋਏ ਸੀ ਪਹਿਲਾਂ? ਹੁਣ ਇੱਕ ਤੋਂ ਇੱਕ, ਜੇ ਕੋਈ ਧਰਨਾ ਲੱਗਦਾ ਹੈ ਤਾਂ ਉਹ ਵੀ ਪਹੁੰਚ ਜਾਂਦਾ ਹੈ, ਦੂਸਰਾ ਵੀ ਪਹੁੰਚ ਜਾਂਦਾ ਹੈ, ਤੀਸਰਾ ਵੀ ਪਹੁੰਚ ਜਾਂਦਾ ਹੈ। ਜੇ ਉਹ ਖਤਮ ਹੁੰਦੇ ਹਨ, ਸੋਸ਼ਲ ਮੀਡੀਆ ਜ਼ਮਾਨਾ ਹੈ, ਲਾਈਵ ਚੱਲਦਾ ਹੈ। ਜਿਵੇਂ ਲਾਈਵ ਉਹਦਾ ਖਤਮ ਹੁੰਦਾ ਹੈ, ਦੂਸਰੇ ਪਾਰਟੀ ਦੇ ਉੱਥੇ ਪਹੁੰਚ ਜਾਂਦਾ ਹੈ। ਯਾਨੀ ਕਿ ਧਰਨਿਆਂ ਦੇ ਵਿੱਚ ਰਾਜਨੀਤੀ ਦਾ ਬੋਲਬਾਲਾ ਵੀ ਹੋ ਰਿਹਾ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ।
ਜ਼ਮੀਨੀ ਲੈਵਲ ਤੇ ਤੁਹਾਨੂੰ ਕਿਹੜਾ ਲੱਗਦਾ ਹੈ? ਵੇਖੋ, ਅਲੱਗ-ਅਲੱਗ ਪਾਰਟੀਆਂ ਨੇ, ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ ਔਰ ਆਮ ਆਦਮੀ ਪਾਰਟੀ ਦੇ, ਚਲੋ ਮੌਜੂਦਾ ਸਰਕਾਰ ਹੈ, ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਕੋਈ ਇੱਕ ਲੀਡਰ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਜਲਾਲਾਬਾਦ ਨੂੰ ਸਮਰਪਿਤ ਹੈ? ਕਿਉਂਕਿ ਜਿਹੜਾ ਹੁਣ ਪਿਛਲੇ ਲੰਬੇ ਸਮੇਂ ਤੋਂ, ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਵੀ ਹਾਲਾਤ ਮਾੜੇ ਨੇ, ਲੋਕ ਜਿਹੜਾ ਵਰਕਰ ਜਿਹੜੇ ਉਹਨਾਂ ਦੇ ਵਰਕਰ ਜਿਹੜੇ ਰੁਲ ਰਹੇ ਨੇ ਅਲੱਗ-ਅਲੱਗ ਪਾਰਟੀਆਂ ਦੇ, ਪਰ ਉਹ ਅੱਜ ਪੁੱਛਦੇ ਨੇ ਵੀ ਸਾਡਾ ਲੀਡਰ ਕੌਣ ਹੈ? ਕਿਉਂਕਿ ਜਿਵੇਂ ਤੁਸੀਂ ਗੱਲ ਕੀਤੀ ਕਾਂਗਰਸ ਦੀ, ਵੀ ਕਾਂਗਰਸ ਦੇ ਵਿੱਚ ਇੱਕ ਆ ਗਿਆ, ਦੋ ਆ ਗਿਆ, ਤਿੰਨ ਆ ਗਿਆ, ਚਾਰ, ਉਹ ਚਾਰ ਲੀਡਰ ਨੇ, ਉਹਨਾਂ ਦਾ ਜਿਹੜਾ ਵਰਕਰਾਂ ਦਾ ਲੀਡਰ ਕੌਣ ਹੈ?
ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ। ਮੈਂ ਸੋਸ਼ਲ ਮੀਡੀਆ ਤੇ ਵੀ, ਅਖਬਾਰ ਵਿੱਚ ਵੀ ਕਾਂਗਰਸ ਪਾਰਟੀ ਬੜਾ ਪੁੱਛਿਆ, ਲੀਡਰ ਵੀ ਪੁੱਛਿਆ ਵੀ ਇਹ ਦੱਸੋ ਤੁਹਾਡਾ ਜਲਾਲਾਬਾਦ ਲਾੜਾ ਕੌਣ ਹੈ?
ਲਾੜਾ ਕੌਣ ਹੈ?
ਅਜੇ ਤੱਕ ਮੈਂ ਨਹੀਂ ਵੇਖਿਆ ਕਿ ਜਲਾਲਾਬਾਦ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਦਫ਼ਤਰ ਬਣਿਆ ਹੋਵੇ, ਜਿੱਥੇ ਬਿਨਾਂ ਝਿਜਕ ਕਾਂਗਰਸ ਪਾਰਟੀ ਦਾ ਵਰਕਰ ਜਿਹਨੂੰ ਮੁਸ਼ਕਲ ਆਉਂਦੀ ਹੈ, ਉਹ ਉੱਥੇ ਜਾ ਕੇ ਆਪਦੀ ਮੰਗ ਨੂੰ ਰੱਖ ਸਕੇ, ਮਿਲ ਸਕੇ। ਇੱਥੇ ਅਲੱਗ-ਅਲੱਗ ਧੜੇ ਬੰਦੇ ਬਣੇ ਹੋਏ ਹਨ। ਜੇ ਮੰਨ ਲਓ ਰਾਜ ਬਖਸ਼ ਏ, ਰਾਜ ਬਖਸ਼ ਚਲੇ ਜਾਂਦੇ ਹਨ। ਘੁਬਾਇਆ ਸਾਹਿਬ ਨੇ, ਉਹਨਾਂ ਨੂੰ ਘੁਬਾਇਆ ਜਾਣਾ ਪੈਂਦਾ ਹੈ। ਜੇ ਹੁਣ ਰਵਿੰਦਰ ਆਂਵਲਾ ਬੜੇ ਦਿਨਾਂ ਤੋਂ ਬਾਹਰ ਆਏ ਨੇ, ਉਹਨਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ ਹੈ। ਕੀ ਇਹ ਲੀਡਰ ਜਿਹੜੇ ਨੇ ਆਪਦੇ ਆਪ ਨੂੰ ਇੰਨਾ ਸਟਰੋਂਗ ਨਹੀਂ ਸਮਝਦੇ ਕਿ ਜਲਾਲਾਬਾਦ ਅਸੀਂ ਆਪ ਦਫ਼ਤਰ ਬਣਾ ਦਈਏ, ਜਿੱਥੇ ਸਾਰੇ ਕਾਂਗਰਸ ਪਾਰਟੀ ਦੇ ਆ ਕੇ ਉੱਥੇ ਬੰਦੇ ਮਿਲਣ? ਹੁਣ ਰਹੀ ਗੱਲ ਦੂਸਰੀ ਗੋਲਡੀ ਕੰਬੋਜ ਦੀ। ਗੋਲਡੀ ਕੰਬੋਜ ਦਾ ਟਿਕਾਣਾ ਹੈ?
ਉੱਥੇ ਜਾ ਕੇ ਵਰਕਰ ਮਿਲ ਸਕਦੇ ਨੇ ਔਰ ਮਿਲਦੇ ਵੀ ਨੇ।
ਪਰ ਮੌਜੂਦਾ ਸਰਕਾਰ ਦਾ MLA, naturally ਗੱਲ ਹੈ ਵੀ ਉਹਨਾਂ ਨੂੰ ਤਾਂ ਮਿਲਣਾ ਹੀ ਮਿਲਣਾ ਹੈ, ਪਰ ਜਿਹੜਾ ਇਹ ਗੱਲ ਜਿਹੜੀ ਹੁੰਦੀ, ਲਾਗੂ ਹੁੰਦੀ ਹੈ ਵਿਰੋਧੀ ਪਾਰਟੀ।
ਆ ਜਾਓ, ਸ਼੍ਰੋਮਣੀ ਅਕਾਲੀ ਦਲ ਲੈ ਲਓ। ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਪੰਜਾਬ ਸਰਕਾਰ ਦੇ ਡਿਪਟੀ CM ਵੀ ਰਹੇ ਨੇ, ਜਲਾਲਾਬਾਦ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਕਿੰਨਾ ਪਿਆਰ ਦਿੱਤਾ। ਬਾਈ ਇਲੈਕਸ਼ਨ ਵਿੱਚ 79,000 ਵੋਟਾਂ ਜਿਤਾਇਆ। ਕਿੱਥੇ ਨੇ ਉਹ? ਜੇ ਹਾਰ ਗਏ ਨੇ, ਮਤਲਬ ਹਲਕਾ ਛੱਡ ਦਈਏ। ਜੇ ਸਤਿੰਦਰ ਜੀ ਮੰਟਾ ਸੀ, ਜਿਨ੍ਹਾਂ ਨੇ ਹਲਕਾ ਸੰਭਾਲਿਆ, 10 ਸਾਲ ਐਸ਼ ਕੀਤੀ, ਲੋਕਾਂ ਦੇ ਕੰਮ ਵੀ ਕਰਵਾਏ, ਅੱਜ ਕਿੱਥੇ ਨੇ ਉਹ?
ਪਰ ਕਾਰਨ ਕੀ ਹੈ ਵੀ ਹਾਰ ਦਾ, ਤੁਸੀਂ ਕੀ ਕਾਰਨ ਸਮਝਦੇ ਹੋ? ਕਿਉਂਕਿ ਹੁਣ ਇੱਕ ਚੀਜ਼ ਹੋਰ ਵੇਖ ਲਓ, ਜਲਾਲਾਬਾਦ ਅਕਾਲੀ ਦਲ ਦੇ ਰੰਗ ਵਿੱਚ ਰੰਗਿਆ ਹੋਇਆ ਸੀਗਾ, ਹਨਾ, ਵੀ ਅਕਾਲੀ, ਸਾਰਾ ਸ਼ਹਿਰ ਅਕਾਲੀ ਹੋ ਗਿਆ ਸੀਗਾ। ਪਰ ਹੁਣ ਕੀ ਹੈਗਾ, ਅਕਾਲੀ ਦਲ ਜਿਵੇਂ ਕਹਿ ਰਹੇ ਨੇ ਵੀ ਜਲਾਲਾਬਾਦ ਦੇ ਵਿੱਚ ਹੁਣ ਵਿਖਾਈ ਨਹੀਂ ਦੇ ਰਿਹਾ, ਕਿਉਂਕਿ ਹੁਣ ਇੱਕ ਚੀਜ਼ ਹੈ ਵੀ ਅਕਾਲੀ ਦਲ ਦੇ ਵੀ ਦੋ ਧੜੇ, ਪਹਿਲਾਂ ਅਕਾਲੀ ਦਲ ਇਕੱਠਾ ਸੀਗਾ, ਹੁਣ ਦੋ ਧੜੇ ਦਿਖਾਈ ਦੇ ਰਹੇ ਹਨ। ਇੱਕ ਪਾਸੇ ਸਤਿੰਦਰਜੀਤ ਸਿੰਘ ਜੀ ਬੰਟਾ, OSD Sukhbir Badal, ਜੋ ਕਿ ਹਲਕਾ ਇੰਚਾਰਜ ਰਹੇ ਨੇ, ਔਰ ਦੂਜੇ ਪਾਸੇ ਇੱਕ ਗਰੁੱਪ ਹੋਰ ਜਿਹੜਾ ਖੜਾ ਹੋਇਆ ਹੈ ਡਾਕਟਰ ਰਾਜ ਸਿੰਘ ਡਿੱਬੀਪੁਰੇ ਦਾ। ਤੇ ਇਹ ਕੀ ਕਾਰਨ ਹੈ ਵੀ ਇਹ ਲੋਕ ਮੰਟਾ ਜੀ ਨੂੰ ਪਸੰਦ ਨਹੀਂ ਕਰਦੇ ਜਾਂ ਕੋਈ ਹੋਰ ਕਾਰਨ ਹੈ ਵੀ ਅਕਾਲੀ ਦਲ ਜਿਹੜਾ, ਕਿਉਂਕਿ ਸੁਖਬੀਰ ਜੀ ਇੱਥੇ ਇਲੈਕਸ਼ਨ ਨਹੀਂ ਲੜ ਰਹੇ, ਵੀ ਇਹ ਜਿਹੜਾ ਸੀਟ ਨੂੰ ਲੈ ਕੇ ਜਿਹੜਾ ਇਹ ਸਿਲਸਿਲਾ ਚੱਲ ਰਿਹਾ ਹੈ?
ਫਿਰ ਤੁਹਾਡਾ ਸਵਾਲ ਵਧੀਆ ਹੋ ਗਿਆ। ਤੁਸੀਂ ਮੈਨੂੰ ਦੱਸੋ, ਅਕਾਲੀ ਦਲ ਦਾ, ਸ਼੍ਰੋਮਣੀ ਅਕਾਲੀ ਦਲ ਦਫ਼ਤਰ ਕਿੱਥੇ ਬਣਿਆ? ਵਰਕਰਾਂ ਦਾ ਪਿੱਛੇ ਹੋਣ ਦਾ ਕਾਰਨ ਕੀ ਹੈ? ਤੁਸੀਂ ਬਲਾਕ ਪ੍ਰਧਾਨ ਦੀ ਲੈ ਲਓ, ਸੀਪ ਰੂਹੀ ਟਿੱਕਣ ਦੀ, ਬਲਾਕ ਪ੍ਰਧਾਨ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਵਧੀਆ ਕੰਮ ਕੀਤਾ। ਦੋ ਟਰਮ ਤੇ ਉਹ ਲਗਾਤਾਰ ਬਲਾਕ ਪ੍ਰਧਾਨ ਰਹੇ। ਅੱਜ ਅਕਾਲੀ ਛੱਡ ਗਏ, ਆਮ ਆਦਮੀ ਪਾਰਟੀ ਬਣ ਗਏ। ਇੱਥੇ ਵਰਕਰਾਂ ਨੂੰ
ਪਰ ਇਹ ਜਿਹੜਾ ਕਹਿ ਸਕਦੇ ਆ ਵੀ ਕੱਲਾ ਬਲਾਕ ਪ੍ਰਧਾਨ ਤਾਂ ਤੁਸੀਂ ਗੱਲ ਕਰਤੀ, ਪਰ ਵੱਡੇ ਜਿਹੜੇ ਟਕਸਾਲੀ ਅਕਾਲੀ ਸੀ, ਉਹ ਵੀ ਨਹੀਂ ਦਿਖਾਈ ਦੇ ਰਹੇ। ਉਹ ਜਿਵੇਂ ਦਵਿੰਦਰ ਬਬਲ ਜੀ ਕਹਿ ਲਈਏ ਜਾਂ ਹੋਰ ਵੀ ਜਿਹੜੇ ਲੀਡਰ ਗਏ ਨੇ, ਤੇ ਉਹਦਾ ਤੁਸੀਂ ਕਾਰਨ ਕੀ ਸਮਝਦੇ ਹੋ ਵੀ ਜਿਹੜਾ ਇਹ ਅਕਾਲੀ ਦਲ ਇੱਕੋ ਦਮ ਜਲਾਲਾਬਾਦ 'ਚ ਖਾਲੀ ਹੋ ਰਿਹਾ?
ਮੈਂ ਤਾਂ ਇੱਕੋ ਗੱਲ ਕਹਾਂਗਾ, ਇਹੀ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸਰਦਾਰ ਸੁਖਬੀਰ ਸਿੰਘ ਬਾਦਲ ਹਲਕੇ ਦੇ ਕਿਸੇ ਵੀ ਬੰਦੇ ਨੂੰ ਦੇ ਦਿੰਦੇ ਤਾਂ ਇਹ ਨੌਬਤ ਨਹੀਂ ਆਣੀ ਸੀ। ਜਲਾਲਾਬਾਦ ਸ਼ਹਿਰ 'ਚ ਇੱਕ ਹਲਕਾ ਇੰਚਾਰਜ ਨਿਯੁਕਤ ਕਰ ਦਿੰਦੇ, ਸ਼ਹਿਰ ਵਾਸਤੇ, ਪਿੰਡਾਂ ਵਾਸਤੇ ਕਰ ਦਿੰਦੇ, ਫਿਰ ਜੋ ਕਿ ਪਾਰਟੀ ਇੱਕ ਹੋ ਸਕਦੀ ਸੀ। ਸ਼ਹਿਰਾਂ ਵਾਸਤੇ ਅਲੱਗ ਨੇ, ਪਿੰਡਾਂ ਵਾਸਤੇ ਅਲੱਗ ਨੇ, ਧੜੇ ਅਲੱਗ-ਅਲੱਗ ਬਣ ਗਏ, ਜਿਸ ਕਰਕੇ ਅਕਾਲੀ ਦਲ ਹੌਲੀ ਹੌਲੀ ਖਾਲੀ ਹੁੰਦਾ ਜਾ ਰਿਹਾ।
ਅਕਾਲੀ ਦਲ। ਤੇ ਹੁਣ ਤੁਸੀਂ ਅੱਗੇ ਦੀ ਸਥਿਤੀ ਕੀ ਵੇਖ ਰਹੇ ਹੋ? MC ਦੇ ਜਿਹੜੇ ਇਲੈਕਸ਼ਨ ਆ ਰਹੇ ਨੇ, ਕੌਂਸਲਰ ਦੇ ਇਲੈਕਸ਼ਨ ਆ ਰਹੇ ਨੇ, ਜਿਹਦੇ ਵਿੱਚ ਹੁਣ ਅਕਾਲੀ ਦਲ ਕਹਿ ਲਓ, ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ, ਔਰ ਇਹ ਹੁਣ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਇਹ ਇਲੈਕਸ਼ਨ ਜੇ ਫਰਵਰੀ ਦੇ ਵਿੱਚ ਕਹਿ ਰਹੇ ਨੇ ਵੀ ਇਲੈਕਸ਼ਨ ਹੋ ਸਕਦੇ ਆ, ਹਨਾ, ਤੇ ਇਹਨੂੰ ਇਲੈਕਸ਼ਨ ਨੂੰ ਤੁਸੀਂ ਕਿਵੇਂ ਵੇਖਦੇ ਹੋ ਕਿ ਇਹਦੇ ਵਿੱਚ ਕਿਸ ਪਾਰਟੀ ਦਾ ਪਲੜਾ ਭਾਰੀ ਹੋ ਜਾਏਗਾ, ਜਾਂ ਇਹ ਇਲੈਕਸ਼ਨ ਫੇਰ ਹੋਣਗੇ ਵੀ ਜਾਂ ਨਹੀਂ, ਜਾਂ ਨਾ, ਸ਼ਾਇਦ ਨਾ ਹੋਣ?
ਦੇਖੋ, ਸਵਾਲ ਤੁਹਾਡਾ ਇਹ ਵੀ ਮੈਨੂੰ ਬੜਾ ਵਧੀਆ ਜਚਿਆ।
ਪਿਛਲੇ ਇਲੈਕਸ਼ਨ ਹੋਏ ਨਗਰ ਕੌਂਸਲ ਦੇ, ਰਵਿੰਦਰ ਆਂਵਲਾ ਦੀ ਦੇਖ ਰੇਖ ਦੇ ਵਿੱਚ ਕਾਂਗਰਸ ਪਾਰਟੀ ਨੇ ਇਲੈਕਸ਼ਨ ਲੜਿਆ। ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਦੇਖ ਰੇਖ ਇਲੈਕਸ਼ਨ ਲੜਿਆ। ਤੁਹਾਨੂੰ ਯਾਦ ਹੋਣਾ, ਨਗਰ ਕੌਂਸਲ ਦੇ ਫਾਰਮ ਭਰਨ ਵੇਲੇ ਤਹਿਸੀਲ ਕੰਪਲੈਕਸ ਖੁੱਲ੍ਹੀ ਜਗ੍ਹਾ ਬਣਿਆ ਸੀ।
ਬਣਿਆ ਸੀਗਾ।
ਗੋਲੀਆਂ ਚੱਲੀਆਂ। ਰਵਿੰਦਰ ਆਂਵਲਾ ਵੀ ਆਪਣੀ ਜਾਨ ਤੇ ਖੇਡਿਆ, ਸੁਖਬੀਰ ਸਿੰਘ ਬਾਦਲ ਵੀ ਆਪਣੀ ਜਾਨ ਤੇ ਖੇਡਿਆ। ਸੱਤਾ ਬਦਲ ਗਈ, ਆਮ ਆਦਮੀ ਪਾਰਟੀ ਆਈ। ਤੁਸੀਂ ਦੇਖੋ ਕਿੰਨੇ ਪਾਰਸ਼ਦ ਜਿਹੜੇ ਕਾਂਗਰਸ ਦੇ ਸੀ, ਉਹਨਾਂ ਸਾਰੀਆਂ ਵੋਟਾਂ ਆਮ ਆਦਮੀ ਪਾਰਟੀ ਨੂੰ ਪਾਤੀਆਂ। ਇੱਥੇ ਲੀਡਰ ਕੀ ਕਰੇਗਾ, ਕਿਹਦੇ ਵਿਸ਼ਵਾਸ ਕਰੇਗਾ, ਮੈਂ ਇਹਨੂੰ ਕੈਂਡੀਡੇਟ ਖੜਾ ਕਰਾਂ, ਕੀ ਵਾਕਿਆ ਹੀ ਸਦਾ ਬਹਾਰ ਮੇਰੇ ਕੋਲ ਰਹੇਗਾ? ਰਵਿੰਦਰ ਆਂਵਲਾ ਜੀ ਦੇ ਨਾਲ ਜਿੰਨੇ ਕਾਂਗਰਸੀ ਪਾਰਸ਼ਦ ਬਣੇ ਸੀ, ਤੁਸੀਂ ਦੱਸੋ ਕਿੰਨੇ ਰਹਿ ਗਏ ਨਾਲ?
ਪਰ ਹੁਣ ਜਿਹੜਾ ਰਮਿੰਦਰ ਆਂਵਲਾ ਜੀ ਤੁਸੀਂ ਗੱਲ ਕਰਦੇ ਹੋ, ਜਿਹੜੇ ਕਾਂਗਰਸੀ ਜਿਹੜੇ ਕਹਿ ਰਹੇ ਤੁਸੀਂ ਬਣੇ ਸੀਗੇ, ਐਮਸੀ ਬਣੇ ਸੀਗੇ, ਰਮਿੰਦਰ ਆਂਵਲਾ ਦੁਬਾਰਾ ਐਕਟਿਵ ਹੋ ਗਏ ਨੇ ਜਲਾਲਾਬਾਦ ਦੇ ਵਿੱਚ।
ਬਾਕੀ ਕਿੱਥੇ ਗਏ?
ਔਰ ਜਿਹੜਾ ਕਹਿ ਰਹੇ ਨੇ ਜਲਾਲਾਬਾਦ ਔਰ ਗੁਰੂ ਸਾਹਿਬ ਦੋਵਾਂ ਪਾਸੇ ਜਿਹੜੇ ਸੀਟ ਨੂੰ ਲੈ ਕੇ ਜਿਹੜਾ ਸਿਲਸਿਲਾ ਚੱਲ ਰਿਹਾ ਉਹਨਾਂ ਦਾ, ਪਰ ਉਹਦੇ ਵਿੱਚ ਵੀ ਹੁਣ ਜਿਹੜੇ ਵਰਕਰ ਤਾਂ ਦੋ ਚਿੱਤੀ ਦੇ ਵਿੱਚ ਨੇ ਨਾ, ਜਿਹੜੇ ਰਮਿੰਦਰ ਆਂਵਲੇ ਦੇ ਨਾਲ ਜੁੜੇ ਨੇ, ਕੀ ਉਹ ਜਿਹੜੇ ਵਰਕਰਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ ਜਾਂ ਰਮਿੰਦਰ ਆਂਵਲਾ ਕਿਉਂ ਨਹੀਂ ਕਲੀਅਰ ਕਰ ਰਹੇ, ਜਾਂ ਕਾਂਗਰਸ ਪਾਰਟੀ ਹੀ ਸ਼ਾਇਦ ਉਹਨਾਂ ਨੂੰ ਕਨਫਰਮ ਨਹੀਂ ਹੈਗਾ ਕਿ ਵੀ ਟਿਕਟ ਮਿਲੇ ਜਾਂ ਨਾ ਮਿਲੇ?
ਇੱਥੇ ਮੈਂ ਆਂਵਲਾ ਸਾਹਿਬ ਆਪਣੇ ਸੀਨੀਅਰ ਮੈਂ ਕਹਿਣਾ, ਪਰ ਆਪਾਂ ਜੇਕਰ ਪੱਤਰਕਾਰਤਾ ਨਾਲ ਵੇਖੀਏ ਤਾਂ ਉਹਨਾਂ ਥੋੜ੍ਹੀ ਗਲਤੀ ਰਹੀ ਹੈ। ਉਹ ਚਾਹੇ ਵਿਚਰਦੇ ਰਹੇ ਨੇ ਸਮੇਂ ਸਮੇਂ ਸਿਰ, ਉਦੋਂ ਵੀ ਉਹਨਾਂ ਨੇ ਪਾਰਟੀ ਸ਼ੋਅ ਨਹੀਂ ਕੀਤੀ ਵੀ ਕਾਂਗਰਸ ਪਾਰਟੀ ਵਾਲੇ ਨੇ, ਜਾਂ ਉਦੋਂ ਚਰਚਾ ਬਣ ਗਈ ਸੀ ਰਵਿੰਦਰ ਸਿੰਘ ਆਂਵਲਾ ਜੀ ਐਮਪੀ ਇਲੈਕਸ਼ਨ ਬੀਜੇਪੀ ਵੱਲੋਂ ਲੜਨਗੇ। ਹੁਣ ਦੁਬਾਰਾ ਫਿਰ ਕਾਂਗਰਸ ਦੇ ਵਿੱਚ ਉਹ, ਯਾਨੀ ਕਿ ਜਿਵੇਂ ਆਏ ਨਹੀਂ, ਪਹਿਲਾਂ ਹੀ ਕਾਂਗਰਸ ਵਿੱਚ ਸੀ, ਹੁਣ ਕਾਂਗਰਸ ਵਿੱਚ ਆ ਕੇ ਉਹਨਾਂ ਨੇ ਆਪਦਾ ਸ਼ਕਤੀ ਪ੍ਰਦਰਸ਼ਨ ਦਿਖਾਇਆ। ਤੁਸੀਂ ਇਹ ਵੇਖਿਆ ਹੋਣਾ ਹੈ ਕਿ ਜਲਾਲਾਬਾਦ ਉਹਨਾਂ ਨੇ ਰੈਲੀ ਕੀਤੀ, ਰੈਲੀ ਨਹੀਂ ਕੀਤੀ, ਇੱਕ ਸੰਮੇਲਨ ਸੀ, ਗੁਰੂ ਸਾਹਿਬ ਰੱਖਿਆ, ਕਿੱਡੀ ਵੱਡੀ ਰੈਲੀ ਰੂਪ ਧਾਰਨ ਕਰ ਗਿਆ। ਇਹਦਾ ਮਤਲਬ ਵੀ ਅੱਜ ਵੀ ਰਵਿੰਦਰ ਸਿੰਘ ਆਂਵਲਾ ਜੀ ਦੇ ਨਾਲ ਵਰਕਰਾਂ ਦਾ ਇਕੱਠ ਬਹੁਤ ਜ਼ਿਆਦਾ ਹੈ।
ਪਰ ਇੱਕ ਚੀਜ਼ ਹੋਰ ਹੈ, ਜਿਹੜੇ ਕਾਂਗਰਸੀ ਕਹਿ ਰਹੇ ਨੇ ਵੀ ਅਸੀਂ ਰਮਿੰਦਰ ਆਂਵਲਾ ਨੂੰ ਟਿਕਟ ਜਲਾਲਾਬਾਦ ਤੋਂ ਨਹੀਂ ਲੈਣ ਦਿਆਂਗੇ, ਔਰ ਕੁਝ ਤਾਂ ਜਿਹੜਾ ਅੰਦਰ ਖਾਤੇ ਜਿਹੜੀ ਆਵਾਜ਼ ਆ ਰਹੀ ਹੈ ਵੀ ਚਲੋ ਵੱਖਰੇ ਵੱਖਰੇ ਤਾਂ ਹੈਗੇ ਆ, ਜੇ ਰਮਿੰਦਰ ਸਿੰਘ ਆਂਵਲਾ ਜਿਹੜੇ ਜਲਾਲਾਬਾਦ ਤੋਂ ਇਲੈਕਸ਼ਨ ਲੜਦੇ ਆ ਤੇ ਅਸੀਂ ਵਿਰੋਧ ਕਰਾਂਗੇ। ਹੋ ਸਕਦਾ ਹੈ ਉਹਨਾਂ ਵਿੱਚੋਂ ਕੋਈ ਇੱਕ ਲੀਡਰ ਆਜ਼ਾਦ ਵੀ ਇਲੈਕਸ਼ਨ ਲੜ ਲਵੇ, ਤੇ ਕਿਵੇਂ ਵੇਖਦੇ ਹੋ ਤੁਸੀਂ?
ਸਰ, ਇਹ ਤਾਂ ਗੱਲਾਂ ਹੀ ਨੇ ਹਰ ਪਾਰਟੀ ਦੇ ਵਿੱਚ। ਜਦੋਂ ਇਲੈਕਸ਼ਨ ਹੁੰਦਾ ਹੈ, ਉਦੋਂ ਸਾਰੇ ਇਕੱਠੇ ਹੋ ਜਾਂਦੇ ਹਨ। ਕੀ ਹੁੰਦਾ ਹੈ, ਜੇ ਚਾਰ ਉਮੀਦਵਾਰ, ਮੰਨ ਲਓ ਕਾਂਗਰਸ ਪਾਰਟੀ ਲੈ ਲਓ, ਚਾਰ ਉਮੀਦਵਾਰ ਸੰਭਾਵਿਤ ਹੋ ਗਏ, ਬਾਕੀਆਂ ਨੂੰ ਲੋਲੀਪੌਪ ਦਿੱਤਾ ਜਾਂਦਾ ਹੈ।
ਪਰ ਮੋਹਨ ਸਿੰਘ ਫਲੀਆਂ ਵੇਲੇ ਕਿਉਂ ਨਹੀਂ ਇਕੱਠੇ ਹੋਏ? ਸਿਰਫ 4000 ਵੋਟ, ਇੰਨੇ ਲੀਡਰ ਹੋਣ, 28-28 ਹਜ਼ਾਰ ਜੋਸਨ ਸਾਹਿਬ ਨੂੰ ਪਈ ਹੈ, ਤੇ ਘੁਬਾਇਆ ਸਾਹਿਬ, ਉਦੋਂ 4000 ਵੋਟ, ਤੇ ਉਦੋਂ ਕਿਉਂ ਨਹੀਂ ਇਕੱਠੇ ਹੋਏ? ਉਹ ਸਾਰੀ ਵੋਟ ਕਿੱਥੇ ਕਨਵਰਟ ਹੋਈ ਹੈ?
ਮੋਹਨ ਸਿੰਘ ਫਲੀਆਂ ਵਾਲਾ ਪਹਿਲਾਂ ਬਹੁਤ ਵਧੀਆ ਆਧਾਰ ਸੀ, ਲੇਕਿਨ ਜਿਸ ਟਾਈਮ ਉਹਨਾਂ ਨੂੰ ਟਿਕਟ ਮਿਲੀ, ਉਹ ਆਪਣਾ ਆਧਾਰ ਖੋ ਚੁੱਕੇ ਸੀ। ਔਰ ਕਿਸੇ ਨੂੰ ਵੀ ਉਮੀਦ ਨਹੀਂ ਸੀ। ਤੁਹਾਨੂੰ ਦੱਸ ਦਊਂ, ਪਾਰਟੀ ਦੇ ਕੈਂਡੀਡੇਟ ਛੱਡ ਕੇ ਆਪਾਂ ਨੂੰ ਆਪ ਨੂੰ ਉਮੀਦ ਨਹੀਂ ਸੀ ਵੀ ਮੋਹਨ ਸਿੰਘ ਫੁੱਲੀਆ ਟਿਕਟ ਮਿਲ ਜਾਏਗੀ। ਜਿਸ ਦਿਨ ਮੋਹਨ ਸਿੰਘ ਫੁੱਲੀਆ ਟਿਕਟ ਮਿਲੀ, ਉਸ ਦਿਨ ਤੋਂ ਹੀ ਹੋ ਗਿਆ ਸੀ ਵੀ ਟਿਕਟ ਖਤਮ ਹੋ ਗਈ ਹੈ ਕਾਂਗਰਸ ਪਾਰਟੀ ਦੀ।
ਫਿਰ ਥੋੜ੍ਹੀ ਜਿਹੀ ਗੱਲ ਕਰਦਾ, ਫਿਰ ਇਹਦਾ ਮਤਲਬ ਕਾਂਗਰਸ ਪਾਰਟੀ ਨੂੰ ਵੋਟ ਨਹੀਂ ਪੈਂਦੀ, ਜਿਹੜਾ ਚਿਹਰੇ ਨੂੰ ਵੋਟ ਪੈਂਦੀ ਹੈ, ਸਿਰਫ 4000 ਦੇ ਕਰੀਬ ਵੋਟ, ਇਹਦਾ ਮਤਲਬ ਕਾਂਗਰਸ ਦੀ ਵੋਟ ਨਹੀਂ ਹੈ, ਪਾਰਟੀ ਦੀ ਵੋਟ ਨਹੀਂ ਹੈ?
ਦੇਖੋ, ਪਾਰਟੀ ਦੀ ਵੋਟ ਪੈਟ ਵੋਟ ਹੈਗੀ 33,000, 34,000, 30,000 ਵੋਟ ਪੈਟ ਹੈ ਕਾਂਗਰਸ ਪਾਰਟੀ ਦੀ। ਉਸ ਟਾਈਮ ਕੀ ਹੋਇਆ ਕਿ ਹਨੇਰੀ ਚੱਲ ਗਈ। ਕਾਂਗਰਸ ਪਾਰਟੀ ਸਾਰੀ ਸਾਰੀ ਵੋਟ ਆਮ ਆਦਮੀ ਪਾਰਟੀ ਕਨਵਰਟ ਹੋ ਗਈ। ਅਦਰਵਾਈਜ਼ ਗੋਲਡੀ ਕੰਬੋਜ ਇੰਨੀ ਵੋਟ ਤੇ ਨਹੀਂ ਜਿੱਤਦੇ। ਦੇਖੋ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਸੀ, ਉਹ ਪੈਟ ਖੜੀ ਰਹੀ। ਲੇਕਿਨ ਕਾਂਗਰਸ ਪਾਰਟੀ ਦੀ ਵੋਟ ਕਨਵਰਟ ਹੋ ਗਈ।
ਪਰ ਇੱਕ ਚੀਜ਼ ਹੋਰ ਹੈ, ਜਦੋਂ ਸੁਖਬੀਰ ਜੀ ਇੱਥੇ ਆਏ ਸੀਗੇ, ਜਲਾਲਾਬਾਦ ਆਏ ਸੀਗੇ ਔਰ ਜੋਸਨ ਸਾਹਿਬ ਸਾਹਮਣੇ ਖੜੇ ਹੋਏ ਸੀਗੇ, ਹਨਾ, ਤਾਂ ਉਦੋਂ ਵੀ ਜਿਹੜੀ 28,000 ਵੋਟ ਪਈ ਸੀਗੀ, ਉਦੋਂ ਹਨੇਰੀ ਸੁਖਬੀਰ ਬਾਦਲ ਦੀ ਵੀ ਜਲਾਲਾਬਾਦ ਦੇ ਵਿੱਚ ਚੱਲੀ ਸੀ, ਕਿਉਂਕਿ ਸੀਐਮ ਵੱਡਾ ਚਿਹਰਾ ਸੀਗੇ, ਹਰੇਕ ਬੰਦਾ ਜਲਾਲਾਬਾਦ ਦੇ ਵਿੱਚ ਕਨਵਰਟ ਹੋਇਆ ਸੀ ਅਕਾਲੀ ਦਲ ਦੇ ਵਿੱਚ, ਕੋਈ ਵੀ ਬਰਾਦਰੀ ਸੀ, ਕਹਿ ਸਕਦੇ ਆ ਵੀ ਸਾਰੀਆਂ ਬਰਾਦਰੀਆਂ ਕਨਵਰਟ ਹੋਈਆਂ ਸੀਗੀਆਂ। ਉਦੋਂ ਵੀ 28,000 ਦੇ ਕਰੀਬ ਜਿਹੜੀ ਵੋਟ ਹੰਸਰਾਜ ਜੋਸਨ ਜੋ ਘਰੋਂ ਵੀ ਨਹੀਂ ਨਿਕਲੇ ਸੀ, ਮੈਨੂੰ ਲੱਗਦਾ ਹੈ ਵੀ ਇਹਨਾਂ ਨੇ, ਠੀਕ ਹੈ, ਤੇ ਇਹ ਉਹ 28,000 ਵੋਟ ਉਦੋਂ ਪਈ ਤੇ ਹੁਣ 4000 ਵੋਟ, ਇਹਦਾ ਮਤਲਬ ਕੀ, ਜਿਹੜਾ ਲੀਡਰ ਨੇ ਉਹ ਹੀ ਆਪਦੀ ਪਾਰਟੀ ਨਾਲ ਗੱਦਾਰੀ ਕਰ ਗਏ?
ਕਿਹਨੇ ਗੱਦਾਰੀ ਨਹੀਂ ਕੀਤੀ, ਦੱਸੋ? ਮੋਹਨ ਸਿੰਘ ਫਲੀਆਂ ਵਾਲੇ ਸਹੀ ਦੱਸੇ, ਕੋਈ ਵੀ ਕਾਂਗਰਸੀ ਜਿਹਨੇ ਉਹਦੀ ਸਪੋਰਟ ਕੀਤੀ ਹੋਵੇ, ਕੋਈ ਵੀ ਦੱਸ ਦੇਵੇ।
ਪਰ ਹਾਈ ਕਮਾਨ ਦਾ ਵੇਖਿਆ ਜਾਵੇ, ਹਾਈ ਕਮਾਨ ਦਾ ਹੱਕ ਬਣਦਾ ਸੀਗਾ, ਜਿਹੜਾ ਲੋਕਲ ਲੈਵਲ ਤੇ ਕੰਮ ਕਰਦੇ ਪਏ ਨੇ, ਔਰ ਜੇ ਤੁਸੀਂ ਕਹਿ ਰਹੇ ਸੀਗੇ ਵੀ ਐਕਟਿਵ ਨਹੀਂ, ਤੇ ਉਹਨਾਂ ਨੂੰ ਟਿਕਟ ਦੇਣਾ ਸਹੀ ਸੀ?
ਇੱਥੇ ਹਾਈ ਕਮਾਨ ਨੇ ਬੜੀ ਵੱਡੀ ਗਲਤੀ ਕੀਤੀ ਜਾਂ ਹਾਈ ਕਮਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸੈਟਿੰਗ ਕੀਤੀ ਵੀ ਉਹਨਾਂ ਸਾਹਮਣੇ ਕਮਜ਼ੋਰ ਕੈਂਡੀਡੇਟ ਜਾਵੇ, ਲੇਕਿਨ ਉਹ ਪੁੱਠਾ ਪੈ ਗਿਆ। ਉਹ ਸੁਖਬੀਰ ਸਿੰਘ ਬਾਦਲ ਵੋਟ ਪੈਣ ਦੀ ਬਜਾਏ ਵੋਟ ਸਾਰੀ ਆਮ ਆਦਮੀ ਪਾਰਟੀ ਨੂੰ ਪੈ ਗਈ।
ਤਾਂ ਬਿਲਕੁਲ, ਹੁਣ ਕਿਵੇਂ ਵੇਖਦੇ ਹੋ, ਇਲੈਕਸ਼ਨ ਆ ਰਹੇ ਨੇ ਬਈ ਜਲਾਲਾਬਾਦ ਦੀ ਸਥਿਤੀ, ਚਲੋ ਐਮਸੀ ਦੇ ਇਲੈਕਸ਼ਨ ਆਣਗੇ, ਉਹ ਤਾਂ ਹੁਣ ਮੌਕਾ ਹੀ ਵੇਖੇਗਾ ਕਿ ਕਿਹੜੀ ਪਾਰਟੀ ਕਿੰਨਾ ਕੁ ਸਟੈਂਡ ਲੈਂਦੀ ਹੈ, ਕਿਹੜਾ ਲੀਡਰ ਕਿੰਨਾ ਕੁ ਜਿਹੜਾ ਇੰਟਰਸਟ ਵਿਖਾਉਂਦਾ ਹੈ। ਪਰ ਜਿਹੜੇ ਸਾਲ ਸਵਾ ਸਾਲ ਦੇ ਕਰੀਬ ਰਹਿ ਗਿਆ, ਜਿਹੜਾ ਕਿਹੜੀ ਪਾਰਟੀ ਨੂੰ, ਕਿਹੜੇ ਲੀਡਰ ਨੂੰ ਤੁਸੀਂ ਮਜ਼ਬੂਤ ਸਮਝਦੇ ਹੋ ਜਲਾਲਾਬਾਦ ਦੇ ਵਿੱਚ, ਜੋ ਕਿ ਜਲਾਲਾਬਾਦ ਨੂੰ ਅੱਗੇ ਲਿਜਾਣ ਵਿੱਚ ਅਹਿਮ ਰੋਲ ਅਦਾ ਕਰ ਸਕਦਾ ਹੈ, ਕਿਹੜੀ ਪਾਰਟੀ ਦਾ?
ਦੇਖੋ, ਇਸ ਸਵਾਲ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੜਾ ਵਧੀਆ ਸੰਦੇਸ਼ ਦੇਣਾ ਚਾਹਾਂਗਾ ਆਪਣੇ ਸਾਰੇ ਪੱਤਰਕਾਰ ਭਰਾਵਾਂ ਨੂੰ, ਤੁਹਾਨੂੰ ਵੀ, ਮੈਂ ਆਪਣੇ ਆਪ ਨੂੰ ਵੀ। ਪਹਿਲਾਂ ਆਪਣੇ ਆਪ ਨੂੰ ਲਵਾਂਗਾ, ਕਾਰਨ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ ਆ ਗਿਆ।
ਬਿਲਕੁਲ।
ਸੋਸ਼ਲ ਮੀਡੀਆ ਦੇ ਵਿੱਚ ਭਗਦੌੜ ਮਚੀ ਹੋਈ ਹੈ, ਉਹਦੀ ਖਬਰ ਪਹਿਲਾਂ ਚੱਲ ਜਾਵੇ, ਉਹਦੀ ਖਬਰ ਪਹਿਲਾਂ ਚੱਲ ਜਾਵੇ। ਔਰ ਹੁਣ ਉਸ ਤੋਂ ਜ਼ਿਆਦਾ ਲਾਈਵ ਸਿਸਟਮ ਆ ਗਿਆ ਹੈ।
ਬਿਲਕੁਲ।
ਲਾਈਵ ਸਿਸਟਮ ਦੇ ਵਿੱਚ ਅਸੀਂ ਇਹ ਨਹੀਂ ਵੇਖਦੇ ਕਿ ਸਾਹਮਣੇ ਵਾਲਾ ਬੰਦਾ ਕੀ ਬੋਲ ਗਿਆ, ਜਿਹੜਾ ਕਿ ਇੱਕ ਪੱਤਰਕਾਰ ਨੂੰ ਪਹਿਲਾਂ ਦੇਖਣਾ ਚਾਹੀਦਾ ਹੈ ਜਾਂ ਪਹਿਲਾਂ ਗੱਲਬਾਤ ਕਰਨੀ ਚਾਹੀਦੀ ਹੈ। ਇਸ ਤੋਂ ਬਾਅਦ ਜੇਕਰ ਕੋਈ ਮਾਹੌਲ ਇਸ ਤਰ੍ਹਾਂ ਹੁੰਦਾ ਹੈ ਕਿ ਸਾਹਮਣੇ ਵਾਲਾ ਕੋਈ ਗਲਤ ਸ਼ਬਦ ਬੋਲ ਜਾਂਦਾ ਹੈ, ਕੀ ਆਪਣਾ ਜਿਹੜਾ ਪੱਤਰਕਾਰ ਭਰਾ ਹੈ ਉਹਨੂੰ ਵੀ ਚਾਹੀਦਾ ਹੈ, ਜੇਕਰ ਲੱਗਦਾ ਹੈ ਉਹਨੂੰ ਡਿਲੀਟ ਕਰ ਦਿੱਤਾ ਜਾਵੇ। ਹੁਣ ਜਿਹੜਾ ਇੰਨਾ ਵੱਡਾ ਮਸਲਾ ਅੱਜ ਬਣਿਆ, ਜੇ ਇਹੀ ਉਸ ਸਮੇਂ ਸੰਭਾਲਿਆ ਹੁੰਦਾ ਤਾਂ ਅੱਜ ਐਡਾ ਵੱਡਾ ਮਸਲਾ ਨਾ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਬਣਦਾ ਸੀ। ਹਾਂ, ਤਾਂ ਬਿਲਕੁਲ ਜਿਹੜੀ ਸਾਡੇ ਸੰਜੀਵ ਜੀ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਵੀ ਕੀ ਚੀਜ਼ ਵਿਖਾਣੀ ਹੈ ਜਾਂ ਕੀ ਚੀਜ਼ ਨਹੀਂ ਵਿਖਾਣੀ, ਕਿਉਂਕਿ ਜਿਹਦੇ ਨਾਲ ਕੰਟਰੋਵਰਸੀ ਫੈਲੇ, ਨੁਕਸਾਨ ਹੋਣ, ਆਪਸੀ ਭਾਈਚਾਰੇ ਦੇ ਵਿੱਚ ਫਰਕ ਪਵੇ, ਤਾਂ ਆਪਾਂ ਨੂੰ ਉਹ ਚੀਜ਼ਾਂ ਤੋਂ ਗੁਰੇਜ਼ ਵੀ ਕਰਨਾ ਚਾਹੀਦਾ ਹੈ। ਕਿਉਂਕਿ ਵੇਖੋ, ਆਪਾਂ ਜਿਹੜੇ ਹੁਣ ਐਡੇ ਵੱਡੇ ਵੱਡੇ ਮਸਲੇ ਬਣ ਚੁੱਕੇ ਨੇ ਜਲਾਲਾਬਾਦ ਦੇ ਵਿੱਚ, ਮੈਨੂੰ ਲੱਗਦਾ ਅੱਜ ਤਿੰਨ ਕਿ ਚਾਰ ਧਰਨੇ ਲੱਗੇ ਸੀਗੇ। ਜਲਾਲਾਬਾਦ ਦੇ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਪਹਿਲੀ ਵਾਰੀ ਹੋਇਆ ਸੀਗਾ, ਜਲਾਲਾਬਾਦ ਵੀ ਬੰਦ ਹੈ ਔਰ ਦੋ ਤਿੰਨ ਧਰਨੇ, ਇੱਕ ਮੰਡੀ ਦੇ ਵਿੱਚ ਲੱਗਿਆ ਹੈ ਤੇ ਇੱਕ ਥਾਣੇ ਦੇ ਗੇਟ ਅੱਗੇ ਤੇ ਇੱਕ ਜਿਹੜਾ ਵਪਾਰ ਮੰਡਲ ਨੇ ਲਾਇਆ ਸੀਗਾ। ਤਾਂ ਬਿਲਕੁਲ ਆਪਾਂ ਨੂੰ ਸਾਰਿਆਂ ਨੂੰ, ਹਾਂ, ਪਰ ਇੱਕ ਚੀਜ਼ ਮੈਂ ਹੋਰ ਵੀ ਕਹਿ ਦਿੰਦਾ, ਪੱਤਰਕਾਰ ਆਪਾਂ ਇਹ ਚੰਗੇ ਵੀ ਹੁੰਦੇ ਨੇ, ਚਲੋ ਕੁਝ ਮਾੜੇ ਵੀ ਹੁੰਦੇ ਨੇ, ਠੀਕ ਹੈ, ਪਰ ਉਹਦੇ ਵਿੱਚ ਇਹ ਹੈ ਵੀ ਜਿਹੜੇ ਕਈ ਲੋਕ ਇਹ ਹੁੰਦੇ ਨੇ, ਕਈ ਜਿਹੜੇ ਹਰੇਕ ਪੱਤਰਕਾਰ ਨੂੰ ਭੰਡਦੇ ਨੇ, ਉਹਨਾਂ ਨੂੰ ਮਾੜਾ ਸ਼ਬਦ ਬੋਲਦੇ ਨੇ। ਔਰ ਜ਼ਰੂਰੀ ਨਹੀਂ ਕਿ ਹਰੇਕ ਬੰਦਾ ਵੀ, ਵੇਖੋ, ਇੱਕ ਸਾਲ ਲਗਾਤਾਰ ਰੈਗੂਲਰ ਤੁਹਾਡੀ ਸੇਵਾ ਕਰਦਾ ਹੈ, ਠੀਕ ਹੈ, ਸੱਚ ਵਿਖਾਉਂਦਾ ਹੈ, ਕੋਈ ਮਸਲੇ ਵੀ ਹੱਲ ਹੁੰਦੇ ਨੇ, ਠੀਕ ਹੈ, ਤੇ ਔਰ ਆਪਾਂ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਜਿਹੜੇ ਸਹੀ ਪੱਤਰਕਾਰ ਭਾਈਚਾਰੇ ਦੇ ਸਹੀ ਲੋਕ ਨੇ, ਉਹਨਾਂ ਦੀ ਇੱਜ਼ਤ ਕੀਤੀ ਜਾਵੇ। ਪਰ ਇਹ ਜਿਹੜਾ ਪਤਾ ਕਈ ਲੋਕ ਨੇ ਜਿਹੜੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਪੁੰਦੇ ਨੇ। ਸੰਜੀਵ ਜੀ, ਗੱਲ ਮੁੱਦੇ ਦੀ ਹੈ।
ਬਿਲਕੁਲ ਮੁੱਦੇ ਦੀ ਹੈ। ਦੀਵਾਲੀ ਸੀਜ਼ਨ ਚੱਲ ਰਿਹਾ ਹੈ। ਚਲੋ, ਆਪਦਾ ਸਿਸਟਮ ਹੁੰਦਾ ਹੈ। ਸਾਡਾ ਪ੍ਰਿੰਟ ਮੀਡੀਆ ਅਸੀਂ ਜ਼ਿਆਦਾ ਧਿਆਨ ਕਰੀਦਾ ਹੈ, ਸੋਸ਼ਲ ਮੀਡੀਆ ਅਸੀਂ ਘੱਟ ਕਰੀਦਾ ਹੈ। ਲੇਕਿਨ ਜੋ ਅਸੀਂ ਇਸ ਵਾਰੀ ਮਾਹੌਲ ਵੇਖਿਆ ਹੈ ਗੰਦਾ, ਇਸ ਤੋਂ ਗੰਦਾ ਮਾਹੌਲ ਨਹੀਂ। ਜਦੋਂ ਐਡਵਰਟਾਈਜ਼ਮੈਂਟ ਲੈਣ ਜਾਈਦਾ ਹੈ ਤਾਂ ਸਾਹਮਣੇ ਵਾਲਾ ਵੇਖ ਕੇ ਮੂੰਹ 'ਚ ਕੁਝ ਬੋਲਦਾ ਹੈ, ਕੀ ਉਹ ਚੰਗੇ ਸ਼ਬਦ ਬੋਲਦਾ ਹੋਵੇਗਾ? ਇਹਦਾ ਕੀ ਮਤਲਬ ਹੈ?
ਕਵਰਿੰਗ ਵੀ ਤਾਂ ਇੱਕ ਸਾਲ ਪੂਰਾ ਕਰਦੇ ਹੋ, ਪਰ ਅੱਗੋਂ ਜੇ ਰਿਸਪੌਂਸ ਨਹੀਂ ਮਿਲਦਾ, ਜੇ ਫੋਟੋਆਂ ਲਵਾਉਣ ਵਾਲੀ ਜਿਹੜੇ ਲੀਡਰ ਕਹਿ ਸਕਦੇ ਆ, ਲੀਡਰ ਕਹਿ ਲਓ ਜਾਂ ਕੋਈ ਵੀ ਕਹਿ ਲਓ, ABC, ਜਿਹਨੂੰ ਵੀ ਜੋ ਮਰਜ਼ੀ ਕਹਿ ਦੇ, ਪਰ ਜਦੋਂ ਇੱਕ ਸਾਲ ਦੇ ਵਿੱਚ ਇੱਕ ਸਪਲੀਮੈਂਟ ਦਾ ਤੁਸੀਂ ਗੱਲ ਕਰ ਰਹੇ ਹੋ, ਮੇਰੇ ਹਿਸਾਬ ਨਾਲ ਸਪਲੀਮੈਂਟ ਦੇ ਉਹ ਫਰਜ਼ ਵੀ ਬਣਦਾ ਹੈ ਲੀਡਰ ਨੂੰ ਆਪਦਾ ਆਪਣੇ ਆਪ ਫੋਨ ਕਰਨਾ ਚਾਹੀਦਾ ਵੀ ਹਾਂ ਵੀ ਤੁਸੀਂ ਮਿਹਨਤ ਕੀਤੀ ਹੈ, ਪੈਟਰੋਲ ਬਾਲਿਆ ਹੈ, ਹਰੇਕ ਚੀਜ਼ ਕਰਦੇ ਹੋ, ਠੀਕ ਹੈ, ਪਰ ਉਹਦੇ ਵਿੱਚ ਸਾਨੂੰ ਰਿਸਪੌਂਸ ਦੇਣਾ ਚਾਹੀਦਾ ਹੈ। ਪਰ ਕੀ ਲੱਗਦਾ ਵੀ ਜਲਾਲਾਬਾਦ ਦੇ ਵਿੱਚ ਸਿਰਫ ਫ੍ਰੀ ਦੇ ਵਿੱਚ ਫੋਟੋਆਂ ਲਵਾਉਣ ਵਾਲੇ ਨੇ?
ਇਹ ਤੁਹਾਡਾ ਬਿਲਕੁਲ ਸਹੀ ਹੈ। ਇੱਥੇ ਮੈਂ ਸਾਰੇ ਧਾਰਮਿਕ ਅਦਾਰੇ, ਵਪਾਰਿਕ ਅਦਾਰੇ, ਸਮਾਜਿਕ ਅਦਾਰੇ, ਲੀਡਰ ਸਾਰੇ ਪਾਰਟੀਆਂ ਦੇ, ਉਹਨਾਂ ਨੂੰ ਮੈਂ ਸਪਸ਼ਟ ਸ਼ਬਦਾਂ 'ਚ ਕਹਿਣਾ ਚਾਹਾਂਗਾ ਕਿ ਘੱਟੋ ਘੱਟ ਜਿਸ ਤਰ੍ਹਾਂ ਤੁਸੀਂ ਕਿਸੇ ਵੀ ਪੱਤਰਕਾਰ ਨੂੰ, ਚਾਹੇ ਮੈਨੂੰ, ਚਾਹੇ ਵਿਮਲ ਜੀ ਨੂੰ, ਚਾਹੇ ਤੀਸਰੇ ਬੰਦੇ ਨੂੰ, ਪਬਲਿਸ਼ ਖਬਰ ਕਰਨ ਵਾਸਤੇ ਕਹਿੰਦੇ ਹੋ, ਚਾਹੇ ਪ੍ਰਿੰਟ ਮੀਡੀਆ ਵਾਸਤੇ, ਚਾਹੇ ਸੋਸ਼ਲ ਮੀਡੀਆ ਵਾਸਤੇ, ਤੁਸੀਂ ਉਹਦਾ ਕੰਮ ਵੇਖ ਕੇ ਉਹਨੂੰ ਆਪਣੀ ਐਡਵਰਟਾਈਜ਼ਮੈਂਟ ਦੇਣੀ ਚਾਹੀਦੀ ਹੈ। ਦੇਖੋ, ਇੱਕ ਪੱਤਰਕਾਰ ਤੇ ਸਾਲ ਦੇ ਵਿੱਚ ਦੀਵਾਲੀ ਜਿਹੜਾ ਤਿਉਹਾਰ ਹੁੰਦਾ ਹੈ, ਉਹਦੀ ਵੀ ਰੋਜੀ ਰੋਟੀ ਹੁੰਦੀ ਹੈ, ਉਹਨੇ ਵੀ ਆਪਦਾ ਪਰਿਵਾਰ ਪਾਲਣਾ ਹੁੰਦਾ ਹੈ।
ਬਿਲਕੁਲ, ਬਿਲਕੁਲ।
ਠੀਕ ਹੈ, ਪ੍ਰਿੰਟ ਮੀਡੀਆ ਜਿਵੇਂ ਸਾਡਾ ਹੀ ਲੈ ਲਓ, ਡੇਲੀ ਦਾ 15 ਰੁਪਏ ਖਰਚਾ ਹੈ।
ਬਿਲਕੁਲ।
ਖਬਰਾਂ ਲਵਾਉਣ ਵੇਲੇ ਸਾਰਿਆਂ ਨੂੰ ਯਾਦ ਆ ਜਾਂਦੀ ਹੈ ਕਿ ਦੀਵਾਲੀ ਯਾਦ ਨਹੀਂ ਆਉਂਦੀ ਵੀ ਅਸੀਂ ਵੀ ਇਸ ਬੰਦੇ ਨੂੰ ਫੋਨ ਕਰਦੇ, ਸਾਡੀ ਐਡ ਆਪੇ ਲਾ ਦੇ। ਮੈਂ ਨਹੀਂ ਵੇਖਿਆ 1-2% ਛੱਡ ਕੇ ਵੀ ਕਿਸੇ ਨੇ ਕਦੇ ਫੋਨ ਕੀਤਾ ਹੋਵੇ ਵੀ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਜਾਂ ਕੋਈ ਫਲਾਣਾ ਤਿਉਹਾਰ ਆ ਰਿਹਾ ਹੈ, ਤੁਸੀਂ ਆਪਦਾ ਬੰਦਾ ਹੱਕ ਸਾਡੀ ਐਡ ਲੈ ਲਓ।
ਤੇ ਬਿਲਕੁਲ, ਬਹੁਤ ਵਧੀਆ ਸਵਾਲ ਹੈ ਇਹਨਾਂ ਦਾ ਜਿਹੜਾ ਜਵਾਬ ਹੈ, ਕਿਉਂਕਿ ਹਰੇਕ ਨੂੰ ਚਾਹੀਦਾ ਵੀ ਹੈ, ਜੇ ਆਪਾਂ ਸੇਵਾ, ਪੱਤਰਕਾਰ ਤੁਹਾਡੀ ਸੇਵਾ ਕਰ ਰਿਹਾ ਤੇ ਆਪਣਾ ਵੀ ਫਰਜ਼ ਬਣਦਾ ਹੈ, ਉਹਨਾਂ ਦੇ ਵੀ ਬਾਲ ਬੱਚੇ ਨੇ। ਬਾਕੀ ਸਭ ਤੋਂ ਵੱਡੀ ਗੱਲ ਜਿਹੜੀ ਸੰਜੀਵ ਨੇ ਬਹੁਤ ਵਧੀਆ ਜਿਹੜੇ ਗੱਲਾਂ ਦੇ ਜਵਾਬ ਦਿੱਤੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋ ਰਿਹਾ ਹੈ, ਸ਼ਹਿਰ ਦੇ ਵਿੱਚ ਕੀ ਚੱਲੇਗਾ, ਕਿਹੜਾ ਲੀਡਰ ਕਿਵੇਂ ਕੰਮ ਕਰ ਰਿਹਾ ਹੈ ਤੇ ਆਉਣ ਵਾਲੀ ਸਥਿਤੀ ਜਲਾਲਾਬਾਦ ਦੇ ਵਿੱਚ ਕਿਵੇਂ ਹੋਏਗੀ, ਬੜੀ ਵਧੀਆ ਤਰੀਕੇ ਨਾਲ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਔਰ ਹੁਣ ਜਿਹੜਾ ਤਕਰੀਬਨ ਥੋੜ੍ਹਾ ਸਮਾਂ ਰਹਿ ਗਿਆ ਹੈ, ਹੁਣ ਜਿਹੜਾ ਇਲੈਕਸ਼ਨਾਂ ਦੇ ਦੌਰ ਵੀ ਸ਼ੁਰੂ ਹੋਣ ਵਾਲੇ ਨੇ ਤੇ ਹੁਣ ਵੇਖਣਾ ਇਹ ਹੋਵੇਗਾ ਕਿ ਜਲਾਲਾਬਾਦ ਦੇ ਵਿੱਚ ਕਿਹੜੇ ਲੀਡਰ ਦਾ ਪੱਲੜਾ ਭਾਰੀ ਹੋਵੇਗਾ ਤੇ ਕਿਹੜਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਲਾਲਾਬਾਦ ਦੀ ਜਨਤਾ ਨੂੰ ਨਾਲ ਲੈ ਕੇ ਚੱਲੇਗਾ। ਤਾਂ ਜੁੜੇ ਰਹੋ ਸਾਡੇ ਨਾਲ, ਮੈਂ ਤੁਹਾਡੇ ਨਾਲ ਆਪਣਾ ਵਿਮਲ ਭਠੇਜਾ, ਜਲਾਲਾਬਾਦ ਸਮਾਚਾਰ ਲਾਈਵ ਤੋਂ। ਧੰਨਵਾਦ।